ਸਤਿ ਸ਼੍ਰੀ ਅਕਾਲ ਜੀ। ਮੇਰੇ ਚੈਨਲ ਨੂੰ ਫੋਲੋ ਕਰ ਲਿਓ, ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਜ਼ਿਲ੍ਹੇ ਸੰਗਰੂਰ ਦਾ ਪਿੰਡ ਚਾਂਗਲੀ ਹੈ। ਇੱਥੇ ਦੇ ਸਮੂਹ ਸੈਨਿਕਾਂ ਵੱਲੋਂ, ਜੋ ਕਿ ਵੱਖ-ਵੱਖ ਅਹੁਦਿਆਂ 'ਤੇ ਫੌਜ ਦੇ ਵਿੱਚ ਭਰਤੀ ਹੋ ਕੇ ਫੌਜ ਦੀ ਸੇਵਾ ਕੀਤੀ ਹੈ ਜਾਂ ਸੇਵਾ ਕਰ ਰਹੇ ਨੇ, ਉਹਨਾਂ ਦੀਆਂ ਤਸਵੀਰਾਂ ਦੇ ਵੱਡੇ ਵੱਡੇ ਬੈਨਰ ਲਗਾ ਕੇ ਸਾਡੇ ਦੇਸ਼ ਦੀ ਸ਼ਾਨ ਪਿੰਡ ਚਾਂਗਲੀ ਦੇ ਜਵਾਨ ਦੇ ਬੈਨਰ ਹੇਠ ਵੱਡੇ ਵੱਡੇ ਪੋਸਟਰ ਲਗਾ ਕੇ ਵੱਖ-ਵੱਖ ਅਗਵਾੜਾਂ ਦੇ ਵਿੱਚ ਲਾਏ ਗਏ ਨੇ, ਤਾਂ ਜੋ ਇਹਨਾਂ ਫੌਜੀ ਵੀਰਾਂ ਦਾ ਹੌਸਲਾ ਵੱਧ ਸਕੇ ਅਤੇ ਇਹਨਾਂ ਨੂੰ ਦੇਖ ਕੇ ਪਿੰਡ ਦੇ ਹੋਰ ਜਵਾਨ ਫੌਜ ਵਿੱਚ ਭਰਤੀ ਹੋ ਸਕਣ। ਇਹਨਾਂ ਵੱਲੋਂ ਕੀਤਾ ਅਜਿਹਾ ਕਾਰਜ ਤੁਹਾਨੂੰ ਕਿਵੇਂ ਲੱਗਿਆ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਅਜਿਹੇ ਬੈਨਰ ਹਰ ਪਿੰਡ ਦੇ ਵਿੱਚ, ਹਰ ਅਗਵਾੜ ਦੇ ਵਿੱਚ ਫੌਜੀ ਵੀਰਾਂ ਵੱਲੋਂ ਜਾਂ ਪਿੰਡ ਦੇ ਤੌਰ 'ਤੇ ਸਰਪੰਚ ਵੱਲੋਂ ਲਗਾਉਣੇ ਚਾਹੀਦੇ ਨੇ, ਤਾਂ ਜੋ ਇਹਨਾਂ ਫੌਜੀ ਵੀਰਾਂ ਦਾ ਹੌਸਲਾ ਵੱਧ ਸਕੇ ਅਤੇ ਇਹਨਾਂ ਬੈਨਰਾਂ ਨੂੰ ਦੇਖ ਕੇ ਪਿੰਡ ਦੇ ਨੌਜਵਾਨ ਵੱਧ ਤੋਂ ਵੱਧ ਫੌਜ ਵਿੱਚ ਭਰਤੀ ਹੋ ਸਕਣ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ, ਸਤਿ ਸ਼੍ਰੀ ਅਕਾਲ।